ਕ੍ਰਿਸ਼ਨ ਭਗਵਾਨ ਜੀ ਗੀਤਾ ਚ ਦੱਸਦੇ ਨੇ, ਜਬ ਜਬ ਹੋ ਧਰਮ ਕੀ ਹਾਨੀ, ਤਬ ਤਬ ਪ੍ਰਗਟੇ ਅਕਾਲ ਗੁਰੂ। ਜਦੋਂ ਜਦੋਂ ਸੰਸਾਰ ਦੇ ਵਿੱਚ ਧਰਮ ਖਤਮ ਹੁੰਦਾ, ਉਦੋਂ ਉਦੋਂ ਪਰਮੇਸ਼ਰ ਹੈ ਜਿਹੜਾ ਆਪਣੇ ਸੰਤਾਂ ਭਗਤਾਂ ਨੂੰ ਭੇਜਦਾ ਰਹਿੰਦਾ। Sant ਜੀ ਮਹਾਰਾਜ ਜਿਨ੍ਹਾਂ ਦੀ ਮੁੱਢਲੀ ਵਿੱਦਿਆ, ਅੱਜ ਕੱਲ੍ਹ ਤਾਂ ਅਕੈਡਮੀਆਂ ਆ ਗਈਆਂ, ਸਕੂਲ ਆ ਗਏ, ਉਸ ਜ਼ਮਾਨੇ ਵਿੱਚ ਸਕੂਲਾਂ ਦੀ ਬੜੀ ਕਮੀ ਹੁੰਦੀ ਸੀ। Sant ਜੀ ਦੀ ਮੁੱਢਲੀ ਜਿਹੜੀ ਪੜ੍ਹਾਈ ਸੀ ਪਿੰਡ ਆਲੋਵਾਲ ਚ ਪ੍ਰਾਇਮਰੀ ਤੱਕ ਹੋਈ। ਅੱਠਵੀਂ ਵਿੱਚ ਜਾ ਕੇ ਉਸ ਤੋਂ ਬਾਅਦ Sant ਜੀ ਸੱਤਵੀਂ ਦੇ ਵਿੱਚ ਜਾਂ ਛੇਵੀਂ ਚ ਪਟਿਆਲਾ ਮਾਡਲ ਸਕੂਲ ਦੇ ਵਿੱਚ ਚਲੇ ਗਏ। ਉੱਥੇ Sant ਜੀ ਮਹਾਰਾਜ ਜਦੋਂ ਪੜ੍ਹਦੇ ਸਨ, ਸੱਤ ਘੰਟੇ ਦੀ ਸਮਾਧੀ ਸੀ ਰਾੜੇ ਵਾਲੇ ਸੰਤਾਂ ਦੀ, during the period of education. ਉਸ ਸਮੇਂ ਉੱਥੋਂ Sant ਮਹਾਰਾਜ ਦਾ ਸੰਤ ਕਿਸ਼ਨ Singh ਦੇ ਨਾਲ ਮਿਲਾਪ ਹੋਇਆ। ਉਹ ਮਿਲਟਰੀ ਚ ਸਨ। ਇਹਨਾਂ ਦੋਨਾਂ ਨੇ ਕਿਹਾ, ਜਿਵੇਂ ਟੀਚਰ ਤੋਂ ਬਿਨਾਂ ਬੱਚੇ ਪੜ੍ਹ ਨਹੀਂ ਸਕਦੇ, ਇਸ ਤਰ੍ਹਾਂ ਸੰਤਾਂ ਮਹਾਂਪੁਰਖਾਂ ਤੋਂ ਬਿਨਾਂ ਬੰਦਾ ਰੱਬ ਦੇ ਰਾਹ ਤੇ ਚੱਲ ਨਹੀਂ ਸਕਦਾ। ਇਹਨਾਂ ਕਿਹਾ ਵੀ ਕਿਸੇ Sant ਮਹਾਂਪੁਰਸ਼ ਦੀ ਸੰਗੇ ਚੱਲੀਏ। ਟੋਬਾ ਬਾਬਾ ਧਿਆਨਾ, ਅੱਜ ਵੀ ਉੱਥੇ Gurdwara ਬਣਿਆ ਹੋਇਆ ਪਟਿਆਲੇ ਦੇ ਵਿੱਚ। ਟੋਬਾ ਬਾਬਾ ਧਿਆਨਾ ਡੇਢ ਸੌ ਸਾਲ ਦੀ ਉਮਰ ਦੇ ਵਿੱਚ ਉਹ ਸੱਚਖੰਡ ਨੂੰ ਗਿਆ ਨੇ। ਉਹਨਾਂ ਸਮਿਆਂ ਦੇ ਵਿੱਚ ਟੋਬਾ ਬਾਬਾ ਧਿਆਨਾ ਜੀ, ਜਿਨ੍ਹਾਂ ਦੇ ਮੂੰਹ ਤੋਂ ਜਿਹੜਾ ਬੋਲ ਨਿਕਲਦਾ ਸੀ ਉਹ ਨਗਣੀ ਰਹਿੰਦੇ ਸਨ। ਉਹਨਾਂ ਦੀ ਦਰਸ਼ਨ ਨੂੰ ਜਿਹੜਾ ਬੋਲ ਨਿਕਲਦਾ ਸੀ ਅਟਲ ਬੋਲ ਹੁੰਦਾ ਸੀ। ਉਹਨਾਂ ਦੇ ਚਰਨਾਂ ਵਿੱਚ Sant ਮਹਾਰਾਜ ਬਾਬਾ ਕਿਸ਼ਨ Singh, ਬਾਬਾ isher Singh ਰਾੜੇ ਵਾਲੇ ਗਏ। ਇਹਨਾਂ ਜਾ ਕੇ ਬੇਨਤੀ ਕੀਤੀ ਕਿ Sant ਜੀ, ਸਾਡੇ ਤੇ ਕੋਈ ਨਾਮ ਦੀ ਕਿਰਪਾ ਕਰੋ। ਟੋਬਾ ਬਾਬਾ ਧਿਆਨਾ ਤ੍ਰਿਕਾਲ ਤਰ੍ਹਾਂ ਦਰਸੀ, ਤ੍ਰਿਕਾਲ ਤਰ੍ਹਾਂ ਦਰਸੀ ਉਹਨੂੰ ਕਹਿੰਦੇ ਨੇ ਜਿਹਨੂੰ ਭੂਤ, ਭਵਿੱਖ ਤੇ ਵਰਤਮਾਨ ਦਾ ਗਿਆਨ ਹੋਵੇ, ਚੱਲ ਰਹੇ ਸਮੇਂ ਦਾ, ਆਉਣ ਵਾਲੇ ਦਾ ਤੇ ਬੀਤੇ ਸਮੇਂ ਦਾ ਗਿਆਨ ਹੋਵੇ, ਉਹਨੂੰ ਤ੍ਰਿਕਾਲ ਤਰ੍ਹਾਂ ਦਰਸੀ ਕਹਿੰਦੇ ਨੇ। ਉਹ ਤ੍ਰਿਕਾਲ ਤਰ੍ਹਾਂ ਦਰਸੀ ਸਨ। ਟੋਬਾ ਬਾਬਾ ਧਿਆਨਾ ਜੀ ਨੇ ਆਖਿਆ ਵੀ ਮੈਂ ਤੁਹਾਡੇ ਤੇ ਨਾਮ ਦੀ ਕਿਰਪਾ ਕੀ ਕਰਨੀ ਹੈ, ਤੁਹਾਡੀ ਉਡੀਕ ਤਾਂ ਗੋਖੇ ਦੀ ਛਪਰੀ, ਇਹ ਦੁਰਾਹਾ ਖੰਨੇ ਤੇ ਦੁਰਾਹੇ ਦੇ ਵਿਚਾਲੇ ਇੱਕ, ਇਹ ਸਾਹਨੇਵਾਲ ਦੇ ਵਿਚਾਲੇ ਇੱਕ ਪਿੰਡ ਪੈਂਦਾ ਰੇਰੂ Sahib, ਉੱਥੇ Sant ਅਤਰ Singh ਰੇਰੂ Sahib ਵਾਲੇ ਤੁਹਾਡੀ ਉਡੀਕ ਕਰ ਰਹੇ ਨੇ। ਜਦੋਂ Sant ਜੀ ਉਹਨਾਂ ਦੇ ਚਰਨਾਂ 'ਚ ਗਏ ਤਾਂ ਬਾਬਾ ਜੀ ਦੇ ਦਰਸ਼ਨ ਕੀਤੇ, ਬਚਨ ਸੁਣੇ ਬਾਬਾ ਅਤਰ Singh ਮਹਾਰਾਜ ਦੇ। ਤੇ ਉਸ ਮੌਕੇ ਸੰਤ ਬਾਬਾ isher Singh ਲੱਗੇ ਕਹਿਣ, Baba ਜੀ ਸਾਡੇ ਤੇ ਕਿਰਪਾ ਕਰੋ। ਕਰ ਕਹਿੰਦੇ ਉਹਨਾਂ ਆਖਿਆ ਅੰਮ੍ਰਿਤ ਵੇਲੇ ਆਇਓ। ਅੰਮ੍ਰਿਤ ਵੇਲੇ ਅੰਮ੍ਰਿਤ ਛਕਾਇਆ ਗਿਆ ਸੰਤ ਮਹਾਰਾਜ ਨੂੰ। ਫਿਰ Baba ਜੀ ਨੇ ਆਖਿਆ ਕਿ ਤੁਸੀਂ ਹੁਣ ਆਪਣੇ ਘਰ ਨੂੰ ਜਾਓ, ਜਾਓ ਪੜ੍ਹਦੇ ਹੋ, ਕੀ ਕੰਮ ਕਰਦੇ ਹੋ ਜੀ? ਪੜ੍ਹਦੇ ਅਸੀਂ, ਬੱਚੇ ਸੀ ਤੁਹਾਡੇ ਵਾਂਗੂ। ਅੱਜ ਜਿਵੇਂ ਤੁਸੀਂ ਆ ਟੈਨ ਪਲੱਸ ਵਨ ਤੇ ਟੂ ਦੇ ਬੱਚੇ ਹੋ, ਇੰਨੀ ਕੇਸ ਸੀ ਸੰਤ ਬਾਬਾ ਜੀ Singh ਵਾਲੇ ਵਾਲਿਆਂ ਦੀ ਉਸ ਸਮੇਂ। ਉਹ ਫਿਰ ਉੱਥੋਂ ਦੇ ਸੰਤ ਮਹਾਰਾਜ ਬਾਬਾ ਕਿਸ਼ਨ Singh ਨੂੰ ਲੱਗੇ, ਬਾਬਾ ਅਤਰ Singh ਮਹਾਰਾਜ ਕਹਿਣ ਲੱਗੇ ਕਿ Baba ਜੀ ਮੇਰਾ ਤਾਂ ਜਾਣ ਨੂੰ ਦਿਲ ਨਹੀਂ ਕਰਦਾ। ਸੰਤ ਕਿਸ਼ਨ Singh ਉਹਨਾਂ ਨੇ ਮਿਲਟਰੀ 'ਚ ਜਾਣਾ ਸੀ ਆਪਣੀ ਡਿਊਟੀ ਤੇ, ਉਹ ਤੇ ਉੱਥੋਂ ਤੁਰ ਪਏ। ਇੱਕ ਸੰਤ ਹੋਰ ਹੁੰਦੇ ਸੀ ਨਾਲ, ਬਾਬਾ ਹੀਰਾ Singh ਹੁੰਦਾ ਸੀ, ਇਹ ਵੀ ਆ ਗਏ। ਬਾਬਾ isher Singh ਨੇ ਕਿਹਾ ਕਿ ਮੇਰਾ ਤਾਂ ਜਾਣ ਨੂੰ ਦਿਲ ਨਹੀਂ ਕਰਦਾ। ਸੰਤ ਬਾਬਾ ਜੀ ਅਤਰ Singh ਮਹਾਰਾਜ ਨੇ ਕਿਹਾ ਕਿ ਕਾਕਾ ਤੂੰ ਹੁਣ ਜਾ, ਤੈਨੂੰ ਤਾਂ ਥੋੜੇ ਸਮੇਂ ਦੇ ਬਾਅਦ ਪੱਕੀਆਂ ਛੁੱਟੀਆਂ ਹੋ ਜਾਣੀਆਂ ਨੇ।